ਸਿਆਣੇ ਸੱਚ ਹੀ ਕਹਿੰਦੇ ਹਨ ਕਿ ਕੋਈ ਵੀ ਕੰਮ ਕਰਨਾ ਹੋਵੇ, ਉਸ ਦਾ ਤਜਰਬਾ ਹੋਣਾ ਬਹੁਤ ਜ਼ਰੂਰੀ ਹੈ। ਆਹ ਦੋ ਮੋਟਰਸਾਈਕਲ ਵਾਲੇ ਮੁੰਡੇ ਇੱਕ ਪੈਟਰੋਲ ਪੰਪ ਤੋਂ ਤੇਲ ਭਰਾਉਣ ਆਉਂਦੇ ਹਨ ਤੇ ਮੁਲਾਜ਼ਮ ਨੂੰ ਕਹਿੰਦੇ ਹਨ ਕਿ 100 ਰੁਪਏ ਦਾ ਪੈਟਰੋਲ ਪਾ ਦੇ। ਮੁਲਾਜ਼ਮ 100 ਦਾ ਪੈਟਰੋਲ ਪਾ ਦਿੰਦਾ ਹੈ ਤੇ ਇਹਨਾਂ ਕੋਲੋਂ 100 ਰੁਪਈਆ ਵੀ ਲੈ ਲੈਂਦਾ ਹੈ। ਜਦੋਂ ਮੁਲਾਜ਼ਮ ਉਸ ਕੋਲ ਫੜੇ ਬਾਕੀ ਦੇ ਨੋਟ ਵੀ ਸੈੱਟ ਕਰ ਰਿਹਾ ਹੁੰਦਾ ਹੈ, ਤਾਂ ਇਹ ਆਪਣਾ ਮੋਟਰਸਾਈਕਲ ਤੋਰ ਲੈਂਦੇ ਹਨ ਤੇ ਤੁਰਨ ਲੱਗੇ ਇਹ ਮੁਲਾਜ਼ਮ ਕੋਲੋਂ ਸਾਰੇ ਪੈਸੇ ਖੋਹ ਕੇ ਭੱਜਣ ਲੱਗਦੇ ਹਨ। ਪਰ ਮੁਲਾਜ਼ਮ ਵੀ ਚੁਕੰਨਾ ਸੀ, ਉਸ ਨੇ ਵੀ ਪੈਸੇ ਨਹੀਂ ਛੱਡੇ ਤੇ ਥੋੜ੍ਹੀ ਹੀ ਦੂਰ ਜਾ ਕੇ ਇਹਨਾਂ ਨੂੰ ਮੋਟਰਸਾਈਕਲ ਤੋਂ ਸੁੱਟ ਲਿਆ। ਇੰਨੇ ਟਾਈਮ ਨੂੰ ਬਾਕੀ ਦਾ ਸਟਾਫ ਵੀ ਆ ਗਿਆ ਤੇ ਜਿਹੜਾ ਪਿੱਛੇ ਬੈਠਾ ਸੀ, ਉਸ ਨੂੰ ਇਹ ਫਿਰ ਪੰਪ ਕੋਲ ਲੈ ਆਏ ਤੇ ਦੇਖੋ ਕਿਵੇਂ ਉਸ ਦੀ ਕਮੀਜ਼ ਉਤਾਰ ਕੇ ਪੂਰੀ ਸਰਵਿਸ ਕੀਤੀ।